ਹਾਂਜੀ ਮੈਡਮ ਆ ਜਿਹੜੇ ਘਰ ਕੋਲ ਕਾਰਵਾਈ ਕੀਤੀ ਦੀ ਇਹ ਬਣਨੀ ਸੀ ਹਾਂਜੀ ਇਹ ਮੈਨੂੰ ਫੋਨ ਆਇਆ ਸੀਗਾ ਕਿ ਰਾਣੀ ਕਾ ਬਾਗ ਜਿਹੜਾ ਏਰੀਆ ਹੈ ਉੱਥੇ ਹਾਊਸਿੰਗ ਲਾਈਨ ਨੂੰ ਕਵਰ ਕਰਕੇ ਤੇ ਸ਼ਰਾਬ ਦਾ ਠੇਕਾ ਖੋਲਿਆ ਜਾ ਰਿਹਾ ਹੈ ਤੇ ਇਹਦੇ ਨਾਲ ਦੇ ਨਾਲ ਇਹ ਵੀ ਕੰਪਲੇਂਟ ਸੀਗੀ ਕਿ 50-60 ਸਾਲ ਪੁਰਾਣਾ ਇੱਕ ਰੁੱਖ ਸੀਗਾ ਇੱਥੇ ਲੱਗਾ ਹੋਇਆ ਤੇ ਉਹਨੂੰ ਵੀ ਬਿਨਾ ਕਿਸੇ ਦੀ ਪਰਮਿਸ਼ਨ ਤੋਂ ਬਿਨਾ ਕਿਸੇ ਦੀ ਨੋਲਿਜ ਚ ਲਿਆਏ ਰਾਤ ਨੂੰ ਪਹਿਲੇ ਉਹ ਕੱਟ ਦਿੱਤਾ ਗਿਆ ਔਰ ਰਾਤੋਂ ਰਾਤ ਇੱਥੇ ਉਸਾਰੀ ਕਰਕੇ ਨਜਾਇਜ਼ ਇੱਕ ਸ਼ਰਾਬ ਦਾ ਠੇਕਾ ਖੁੱਲਿਆ ਗਿਆ ਦੇਖੋ ਜੇ ਠੇਕਾ ਖੁੱਲਿਆ ਗਿਆ ਤੇ ਕੀ ਇਹਦੀ ਪਰਮਿਸ਼ਨ ਲਈ ਗਈ ਹੈ ਜੇ ਪਰਮਿਸ਼ਨ ਨਹੀਂ ਲਈ ਗਈ ਤੇ ਕਿਹਦੀ ਸ਼ੈਤ ਇਹ ਠੇਕਾ ਖੁੱਲਿਆ ਜਾ ਰਿਹਾ ਹੈ ਕਿਹੜੇ ਲਾਜ਼ ਨੂੰ ਬਾਈਪਾਸ ਕਰਕੇ ਇਹੋ ਜਿਹੇ ਜਿਹੜੇ ਗੈਰ ਕਾਨੂੰਨੀ ਕੰਮ ਹੋ ਰਹੇ ਆ ਔਰ ਇਹ ਜਿਸ ਤਰ੍ਹਾਂ ਹੀ ਮੇਰੀ ਨਜ਼ਰ ਦੇ ਵਿੱਚ ਚੀਜ਼ ਆਈ ਮੈਂ ਉਸੇ ਵੇਲੇ ਇੱਥੇ ਪਹੁੰਚੀ ਆ ਇੱਥੇ ਆ ਕੇ ਜਿਹੜੇ ਇੱਥੇ ਦੋ ਬੰਦੇ ਬੈਠੇ ਸੀਗੇ ਉਹਨਾਂ ਨੂੰ ਅਸੀਂ ਕਿਹਾ ਕਿ ਆਪਣੇ ਜਿਹੜੇ ਇਥੋਂ ਦੇ ਓਨਰ ਆ ਉਹਨਾਂ ਨੂੰ ਬੁਲਾਇਆ ਜਾਵੇ ਸਭ ਤੋਂ ਪਹਿਲਾਂ ਤੇ ਸਾਨੂੰ ਉਹ ਆਪਣੇ ਇੱਕ ਸਾਈਜ਼ ਦੇ ਲਾਇਸੈਂਸ ਦਿਖਾਉਣ ਜਿਹੜੇ ਉਹਨਾਂ ਕੋਲ ਹੈਗੇ ਆ ਕਿ ਉਹਨਾਂ ਨੂੰ ਪਰਮਿਸ਼ਨ ਮਿਲੀ ਹੋਈ ਆ ਇਸ ਜਗ੍ਹਾ ਤੇ ਠੇਕਾ ਖੋਲਣ ਦੀ ਸੈਕੰਡਲੀ ਕਾਰਪੋਰੇਸ਼ਨ ਤੋਂ ਜਿਹੜੇ ਅਫਸਰਾਂ ਤੋਂ ਇਹਨਾਂ ਨੇ ਪਰਮਿਸ਼ਨਸ ਲਈਆਂ ਵਾ ਉਹ ਅਫਸਰ ਜਵਾਬਦੇ ਨੇ ਉਹ ਦਿਖਾਉਣ ਸਾਨੂੰ ਪਰਮਿਸ਼ਨਸ ਕਿ ਉਹਨਾਂ ਨੇ ਪਰਮਿਸ਼ਨ ਦਿੱਤੀ ਆ ਕਿ ਉਹ ਇੱਥੇ ਖੋਲ ਸਕਣ ਇਹ ਵਾਲਾ ਠੇਕਾ ਮੈਨੂੰ ਜਿੰਨਾਂ ਨਾਲ ਗੱਲ ਹੋਈ ਹੈ ਸਟੇਟ ਅਫਸਰ ਦੇ ਨਾਲ ਉਹਨਾਂ ਨੇ ਕਿਹਾ ਜੀ ਇਹ ਐਮਟੀਪੀ ਵਿਭਾਗ ਦਾ ਕੰਮ ਹੈ ਮੈਂ ਮਹਿਰਬਾਨ ਸਿੰਘ ਐਮਟੀਪੀ ਉਹਨਾਂ ਨਾਲ ਗੱਲ ਕੀਤੀ ਉਹਨਾਂ ਨੇ ਕਿਹਾ ਜੀ ਮੇਰੇ ਕੋ ਕੋਈ ਪਰਮਿਸ਼ਨ ਹਜੇ ਤੱਕ ਨਹੀਂ ਲਈ ਗਈ ਜੇ ਲਈ ਨਹੀਂ ਗਈ ਤੇ ਫਿਰ ਸਾਡੇ ਅਫਸਰ ਸਾਹਿਬਾਨ ਕਿਤਕੀ ਦੀ ਡਿਊਟੀ ਕਰ ਰਹੇ ਆ ਸੁੱਤੇ ਕਿ ਹੋਏ ਆ ਵੈਸੇ ਤੇ ਅਸੀਂ ਕੋਈ ਰੇੜੀ ਲੱਗਦੀ ਆ ਕੋਈ ਛੋਟਾ ਜਿਹਾ ਸਬਜ਼ੀ ਵਾਲਾ ਕੋਖਾ ਲੱਗਦਾ ਆ ਆਪਾਂ ਪਹੁੰਚ ਜੰਨੇ ਆ ਉੱਥੇ ਤੇ ਅੱਜ ਕਿਦੀ ਕਿਦੀ ਸ਼ਹਿਰ ਤੇ ਆਪਾਂ ਆ ਨਹੀਂ ਰਹੇ ਇੱਥੇ ਕਿ ਉਹ ਇਹ ਗੈਰਕਾਨੂੰਨੀ ਕੰਮ ਕੀਤੇ ਜਾ ਰਹੇ ਆ ਇਸ ਕਰਕੇ ਜੇ ਇਹਦੀ ਪੂਰੀ ਤਸੱਲੀ ਯੋਗ ਕਾਰਵਾਈ ਕੀਤੀ ਜਾਏ ਇਹਦੀ ਚੈਕਿੰਗ ਕੀਤੀ ਜਾਵੇ ਔਰ ਮੈਂ ਪ੍ਰਿੰਸੀਪਲ ਸੈਕਟਰੀ ਸਾਹਿਬ ਨੂੰ ਖੁਦ ਲਿਖ ਕੇ ਭੇਜੂੰਗੀ ਬਾਈ ਨੇਮ ਲਿਖ ਕੇ ਭੇਜੂੰਗੀ ਜੇ ਇਹਦਾ ਕੋਈ ਵੀ ਹੱਲ ਨਹੀਂ ਕੀਤਾ ਗਿਆ ਔਰ ਜੇ ਇਹਨਾਂ ਕੋ ਸਾਰੀਆਂ ਪਰਮਿਸ਼ਨਸ ਆ ਸਾਰਾ ਕੁਝ ਇਹਨਾਂ ਦਾ ਕਲੀਅਰ ਆ ਤੇ ਕੋਈ ਪ੍ਰੋਬਲਮ ਨਹੀਂ ਇਹ ਆਪਣਾ ਕੰਮ ਕਰਨ ਪਰ ਇਸ ਤਰ੍ਹਾਂ ਗੈਰ ਕਾਨੂੰਨੀ ਤਰੀਕੇ ਨਾਲ ਇੱਕ ਪਾਸੇ ਅਸੀਂ ਯੁੱਧ ਨਸ਼ਿਆ ਵਿਰੁੱਧ ਕਰ ਰਹੇ ਆ ਤੇ ਇੱਕ ਪਾਸੇ ਅਸੀਂ ਨਜਾਇਜ਼ ਇਹ ਕੰਮ ਕਰ ਰਹੇ ਆ कि ਜਿਹੜਾ ਮਰਜ਼ੀ ਜਦੋਂ ਮਰਜ਼ੀ ਖੋਖੇ ਖੋਲ ਕੇ ਹੁਣ ਸ਼ਰਾਬ ਇੱਥੇ ਵਿਕਣੀ ਸ਼ੁਰੂ ਹੋ ਜੇਗੀ ਮਤਲਬ ਇਹ ਇਹ ਹਾਊਸਿੰਗ ਲਾਈਨ ਦੀਆਂ ਤਾਂ ਜੀਆਂ ਉਡਾ ਦਿਓ ਠੇਕੇ ਵਾਲੇ ਜਾਂਦਾ ਜੋ ਮਨ ਮਰਜ਼ੀ ਆ ਉਹ ਕਰੰਟ ਮਤਲਬ ਇਹੋ ਜੇ ਹਾਲਾਤ ਆ ਗਏ ਆ ਕਿ ਇੱਕ ਪਾਸੇ ਕੈਂਪੇਨ ਸਾਡੀ ਇਹ ਆ ਔਰ ਮੈਨੂੰ ਪਤਾ ਕਿ ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ ਉਹ ਬਿਲਕੁਲ ਸਖਤ ਐਕਸ਼ਨ ਲਾਊਗੀ ਇਹਦੇ ਖਿਲਾਫ ਤੇ ਜਿਹੜੇ ਵੀ ਲੋਕ ਹੈਗੇ ਆ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ ਮੈਨੂੰ ਵਿਸ਼ਵਾਸ ਆ ਆਪਣੀ ਪੂਰੀ ਦੀ ਪੂਰੀ ਆਮ ਆਦਮੀ ਪਾਰਟੀ ਦੀ ਜਿੰਨੀ ਵੀ ਮੇਰੀ ਉੱਪਰ ਸੀਨੀਅਰ ਲੀਡਰਸ਼ਿਪ ਬੈਠੀ ਹੋਈ ਆ ਉਹਨਾਂ ਦਾ ਪੂਰਾ ਧਿਆਨ ਮੈਂ ਦਿਵਾਉਣਾ ਚਾਹੂੰਗੀ ਕਿ ਕਾਈਂਡਲੀ ਤੁਸੀਂ ਨੀਚੇ ਗਰਾਉਂਡ ਲੈਵਲ ਤੇ ਜਿਹੜੇ ਵੀ ਲੋਕਾਂ ਦੀ ਮਿੱਲੀ ਭੁਗਤਨਾਏ ਕੰਮ ਹੋ ਰਿਹਾ ਜਿਨ੍ਹਾਂ ਦੇ ਸ਼ੈਲਟਰ ਜੇ ਕੰਮ ਹੋ ਰਿਹਾ ਕਾਈਂਡਲੀ ਤੁਸੀਂ ਉਹਨੂੰ ਦੇਖੋ ਔਰ ਇਸ ਕੰਮ ਨੂੰ ਇਹਨਾਂ ਦੀਆਂ ਪਰਮਿਸ਼ਨਸ ਚੈੱਕ ਕੀਤੀਆਂ ਜਾਣ ਤੇ ਇਸ ਕੰਮ ਨੂੰ ਜਲਦੀ ਤੋਂ ਜਲਦੀ ਰੁਕਵਾਇਆ ਜਾਵੇ ਨਾਲ ਦੇ ਨਾਲ ਇੱਕ ਪਾਸੇ ਅਸੀਂ ਨਸ਼ਿਆਂ ਦੇ ਵਿਰੁੱਧ ਲੜ ਰਹੇ ਹਾਂ ਦੂਸਰੇ ਪਾਸੇ ਸਾਡੇ ਸਾਰੇ ਭੈਣ ਭਰਾ ਇੰਨੇ ਐਨਜੀਓ ਵਾਲੇ ਵੀਰ ਭੈਣਾਂ ਉਹ এনਵਾਇਰਨਮੈਂਟ ਤੇ ਆਪਣਾ ਦਿਨ ਰਾਤ ਇੱਕ ਕੀਤਾ ਹੋਇਆ ਪੇੜ ਪੌਦੇ ਲਗਵਾ ਰਹੇ ਆ ਜਾ ਕੇ ਆਪਣੇ ਕੰਮ ਕੰਮਾਂ 'ਚੋਂ ਸਮੇਂ ਕੱਢ ਕਿ ਤੇ ਤੀਜੇ ਪਾਸੇ ਸਿੱ ਇੱਥੇ ਕੋਈ ਕਾਨੂੰਨ ਨਾਮ ਦੀ ਚੀਜ਼ ਹੀ ਨਹੀਂ ਹੈਗੀ 60 ਸਾਲ ਪੁਰਾਣਾ ਰੁੱਖ ਕੱਟ ਦਿੱਤਾ ਗਿਆ ਤੇ ਦੇਖੋ ਇਹ ਚੀਜ਼ਾਂ ਮੇਰੇ ਨੌਲੇਜ ਚ ਜੇ ਆਉਣ ਗਿਆ ਤੇ ਇਹਨਾਂ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਮੈਨੂੰ ਯਕੀਨ ਆ ਆਪਣੀ ਸੀਨੀਅਰ ਲੀਡਰਸ਼ਿਪ ਤੇ ਪਗਵਾਨ ਆਪਣੇ ਸੀਐਮ ਪਗਵੰਤ ਮਾਨ ਜੀ ਦੀ ਲੀਡਰਸ਼ਿਪ ਤੇ ਯਕੀਨ ਆ ਕਿ ਉਹਨਾਂ ਦੇ ਧਿਆਨ ਚ ਇਹ ਚੀਜ਼ ਆਊਗੀ ਔਰ ਇਹਨਾਂ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਊਗੀ। ਹਾਂ ਜੀ ਹੋਰ ਵੀ ਕਹੇ ਇਹੋ ਜਿਹੇ ਨਜ਼ਾਇਰ ਬਣਾ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ। ਬਿਲਕੁਲ ਕੀਤੀ ਜਾਊਗੀ। ਸ਼ੁਰੂਆਤ ਜੀ ਅੱਜ ਜਿੱਥੋਂ ਕਰਨੀ ਆ ਪਰ ਇਦਾਂ ਖੁੱਲੇ ਆਮ ਖੋਖੇ ਪਾਪਾ ਕੇ ਨਸ਼ੇ ਇਦਾਂ ਦੇ ਇਦਾਂ ਵਿਕਣਗੇ ਨਹੀਂ। ਪਰਮਿਸ਼ਨ ਲੈ ਕੇ ਦੇਖੋ ਕੰਮ ਕਰਨਾ ਕੰਮ ਕਰਨ ਕੰਮ ਕਰਨ ਦੀ ਕੋਈ ਰੋਕ ਨਹੀਂ ਆ ਕੰਮ ਕਰਨ ਤੇ ਕੋਈ ਕਿਸੇ ਦੀ ਵਿਰੋਧਤਾ ਨਹੀਂ ਆ ਪਰ ਆਪਣੇ ਲਾਜ਼ ਦੇ ਅਕੋਰਡਿੰਗਲੀ ਕੰਮ ਕੀਤਾ ਜਾਵੇ ਇਸ ਤਰ੍ਹਾਂ ਨਹੀਂ ਇਹ ਧੱਕੇਸ਼ਾਹੀ ਨਹੀਂ ਚੱਲੂਗੀ ਇਹ ਇਦਾਂ ਕਿਸੇ ਦੇ ਵੀ ਸ਼ੈਲਟਰ ਦੇ ਵਿੱਚ ਆ ਕੇ ਇਹ ਅਫਸਰਾਂ ਦੁਆਰਾ ਜੋ ਜਾਂ ਕਿਸੇ ਦੇ ਵੀ ਦੁਆਰਾ ਇਹ ਜੇ ਗਮ ਗੈਰ ਕਾਨੂੰਨੀਆ ਤੇ ਉਹ ਸਜ਼ਾ ਦੇ ਹੱਕਦਾਰ ਆ। ਉਹ ਠੇਕੇਦਾਰ ਨੇ ਕੋਈ ਕਾਗਜ਼ ਦਿਖਾਏ? ਬਿਲਕੁਲ ਨਹੀਂ ਦਿਖਾਇਆ। 1 ਘੰਟੇ ਤੋਂ 1 ਘੰਟੇ ਤੋਂ ਅਸੀਂ ਇੱਥੇ ਖੜੇ ਆ। ਉਹਨਾਂ ਨੂੰ ਪੂਰਾ ਟਾਈਮ ਦਿੱਤਾ ਗਿਆ ਕਿ ਤੁਸੀਂ ਕਾਈਂਡਲੀ ਆਪਣੇ ਓਨਰਸ ਨੂੰ ਬੁਲਾਓ। ਸਾਨੂੰ ਆਪਣੀਆਂ ਪਰਮਿਸ਼ਨ ਲੈਟਰਸ ਦਿਖਾਓ ਪਰ ਕੁਝ ਵੀ ਨਹੀਂ ਵਿਖਾਇਆ ਗਿਆ। ਅੱਜ ਅਸੀਂ ਇਹਨਾਂ ਨੂੰ ਇਹ ਤੁਹਾਡੇ ਮਾਧਿਅਮ ਨਾਲ ਇੱਕ ਸਰਕਾਰ ਨੂੰ ਵੀ ਆਪਣੀ ਕਾਰਪੋਰੇਸ਼ਨ ਦੇ ਅਫੀਸਰਜ਼ ਨੂੰ ਵੀ ਸਭ ਦੇ ਧਿਆਨ ਵਿੱਚ ਸਾਰੇ ਐਮ ਐਲ ਏ ਸਾਹਿਬਾਂ ਦੇ ਤੇ ਆਂਦੇ ਵਿੱਚ ਮੈਂ ਚੀਜ਼ ਲੈ ਆਈਆਂ ਤੇ ਮੈਨੂੰ ਉਮੀਦ ਆ ਕਿ ਜਲਦੀ ਤੋਂ ਜਲਦੀ ਇਹਦੇ ਤੇ ਕਾਰਵਾਈ ਹੋਊਗੀ। ਪੂਰੀ ਕਾਰਵਾਈ ਕੀਤੀ ਜਾਏਗੀ ਤੁਸੀਂ ਇੱਥੇ ਅੱਜ ਦੇਖੋ ਇਹ ਕੰਪਲੇਂਟ ਮਿਲੀ ਆ ਇਹ ਸਾਰੇ ਸ਼ਹਿਰ ਵਾਸੀਆਂ ਦੀ ਨਜ਼ਰ 'ਚ ਗੱਲ ਆ ਗਈ ਆ ਇਹ ਲੀਡਰਸ਼ਿਪ ਦੀ ਨਜ਼ਰ ਵਿੱਚ ਗੱਲ ਆ ਗਈ ਆ ਇਹਦੀ ਕੋਖ ਕੀਤੀ ਜਾਊਗੀ ਤੇ ਇਹਦੇ ਵਿਰੁੱਧ ਜ਼ਰੂਰ ਕਾਰਵਾਈ ਕੀਤੀ ਜਾਊਗੀ। ਨਹੀਂ ਤੇ ਮੈਂ ਤੁਹਾਨੂੰ ਆਪਣੇ ਵੱਲੋਂ ਅੱਜ ਇਹ ਕਹਿ ਦਿੰਨੀ ਆ ਕਿ ਮੈਂ ਆਪਣੇ ਹਰ ਐਮ.ਐਲ.ਏ ਸਾਹਿਬਾਨ ਨੂੰ ਇਹ ਭੇਜੂੰਗੀ ਮੈਂ ਭਗਵੰਤ ਮਾਨ ਜੀ ਨੂੰ ਭੇਜੂੰਗੀ ਮੈਂ ਸੀਨੀਅਰ ਲੀਡਰਸ਼ਿਪ ਸ਼੍ਰੀ ਕੇਜਰੀਵਾਲ ਜੀ ਮਨੀਸ਼ ਸੋਸੋਧਿਆ ਜੀ ਅਮਨ ਅਰੋੜਾ ਜੀ ਪਰਸਨਲੀ ਮੈਂ ਉਹਨਾਂ ਦੇ ਧਿਆਨ ਚ ਚੀਜ਼ ਲਿਆਉਂਗੀ ਤੇ ਜਿਹੜਾ ਵੀ ਬੰਦਾ ਇਹਨੂੰ ਪ੍ਰਮੋਟ ਕਰਦਾ ਹੋਊਗਾ ਉਹਦੇ ਖਿਲਾਫ ਐਕਸ਼ਨ ਜ਼ਰੂਰ ਹੋਊਗਾ ਕਿਉਂਕਿ ਉਹ ਸਾਰੇ ਹੀ ਅਸੀਂ ਸਾਰੇ ਹੀ ਇਹ ਨਸ਼ੇ ਤੋਂ ਔਰ ਇਹ ਸਾਰੀਆਂ ਜੜੀਆਂ ਮੰਨ ਮਰਜ਼ੀਆਂ ਚੱਲ ਰੀਆਂ ਲੋਕਾਂ ਦੀ ਉਹ ਤੋਂ ਸਾਰੇ ਹੀ ਪਰੇਸ਼ਾਨ ਆ ਅਸੀਂ ਸ਼ਹਿਰ ਲਈ ਆਮ ਬਦਲਿਆਂ ਦੀ ਸਰਕਾਰ ਆ ਉਹਨਾਂ ਲਈ ਕੰਮ ਕਰਨ ਆਏ ਆ ਇਹ ਇਸ ਤਰ੍ਹਾਂ ਦੀ ਤੱਕੇਸ਼ਾਈ ਨਹੀਂ ਹੋਊਗੀ ਜੀ ਮਾ ਜੇਰਾ ਕੋਈ ਅਸਰ ਬਚਰਲ ਹੈ ਉਹਦੇ ਵੀ ਕਾਰਵਾਈ ਕੀਤੀ ਬਿਲਕੁਲ ਬਿਲਕੁਲ ਮੈਂ ਤੁਹਾਨੂੰ ਕਹਾਂ ਮੈਂ ਬਾਈ ਨੇਮ ਪ੍ਰਿੰਸੀਪਲ ਸੈਕਟਰੀ ਸਾਹਿਬ ਨੂੰ ਇੱਕ ਕੰਪਲੇਂਟ ਲਿਖ ਕੇ ਭੇਜੂੰਗੀ ਔਰ ਫਿਰ ਜੋ ਵੀ ਐਕਸ਼ਨ ਹੋਊਗਾ মিডিਆ ਨੂੰ ਪਤਾ ਔਰ ਉਹਦੇ ਤੇ ਕਾਰਵਾਈ ਜ਼ਰੂਰ ਹੋਏਗੀ